ਪੰਜਾਬੀ ਦੁਨੀਆ ਦੀ ਸਭ ਤੋਂ ਅਮੀਰ ਬੋਲੀ ਆ। ਇਹ ਮੈਂ ਇਸ ਕਰਕੇ ਨਹੀਂ ਕਹਿ ਰਿਹਾ ਕਿ ਮੇਰੀ ਮਾਂ ਬੋਲੀ ਆ, ਸਗੋਂ ਗੁਰੂ ਅੰਗਦ ਸਾਹਿਬ ਨੇ ਇਸ ਦੀ ਲਿਪੀ ਯਾਨੀ ਕਿ ਵਰਨਮਾਲਾ ਨੂੰ ਬਹੁਤ ਹੀ ਆਧੁਨਿਕ ਤੇ ਵਿਗਿਆਨਿਕ ਢੰਗ ਨਾਲ ਤਿਆਰ ਕੀਤਾ ਹੈ। ਉਦਾਹਰਨ ਦੇ ਤੌਰ ਤੇ ਇਸ ਨੂੰ ਬੋਲਣ ਲੱਗਿਆਂ ਆਵਾਜ਼ ਸਾਡੇ ਗਲੇ ਤੋਂ ਲੈ ਕੇ ਸਾਡੇ ਬੁੱਲਾਂ ਰਾਹੀਂ ਵੱਖਰੇ ਵੱਖਰੇ ਰਸਤਿਆਂ 'ਚੋਂ ਬਾਹਰ ਆਉਂਦੀ ਆ, ਜਿਵੇਂ ਕੱਕਾ, ਖੱਖਾ, ਗੱਗਾ, ਘੱਗਾ, ਅੰਗਾ। ਇਸ ਨੂੰ ਬੋਲਣ ਲੱਗਿਆਂ ਆਵਾਜ਼ ਸਾਡੇ ਕੰਠ 'ਚ ਆਉਂਦੀ ਆ, ਇਸ ਕਰਕੇ ਇਸ ਨੂੰ ਕੰਠੀ ਧੁਨੀਆਂ ਕਿਹਾ ਜਾਂਦਾ ਆ। ਚੱਚਾ, ਛੱਛਾ, ਜੱਜਾ, ਝੱਜਾ, ਅਈਆਂ, ਇਸ ਨੂੰ ਬੋਲਣ ਲੱਗਿਆਂ ਜੀਭ ਸਾਡੇ ਤਾਲੂ ਨਾਲ ਲੱਗਦੀ ਹੈ, ਇਸ ਕਰਕੇ ਇਸ ਨੂੰ ਤਾਲਵੀ ਧੁਨੀਆਂ ਕਿਹਾ ਜਾਂਦਾ ਆ। ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ, ਇਸ ਨੂੰ ਬੋਲਣ ਲੱਗਿਆ ਜੀਭ ਪੁੱਠੀ ਕਰਕੇ ਸਾਡੇ ਤਾਲੂ ਨਾਲ ਲੱਗਦੀ ਹੈ, ਇਸ ਕਰਕੇ ਇਸ ਨੂੰ ਉਲਟ ਜੀਭੀ ਧੁਨੀਆਂ ਕਿਹਾ ਜਾਂਦਾ ਆ। ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਇਸ ਨੂੰ ਬੋਲਣ ਲੱਗਿਆ ਜੀਭ ਸਾਡੇ ਦੰਦਾਂ ਨਾਲ ਆ ਕੇ ਲੱਗਦੀ ਹੈ, ਇਸ ਕਰਕੇ ਇਸ ਨੂੰ ਦੰਤੀ ਧੁਨੀਆਂ ਕਿਹਾ ਜਾਂਦਾ ਆ। ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਇਸ ਨੂੰ ਬੋਲਣ ਲੱਗਿਆ ਸਾਡੇ ਬੁੱਲ ਆਪਸ 'ਚ ਜੁੜਦੇ ਨੇ, ਇਸ ਕਰਕੇ ਇਸ ਨੂੰ ਦੋ ਹੋਠੀ ਧੁਨੀਆਂ ਕਿਹਾ ਜਾਂਦਾ। ਇਸ ਤੋਂ ਇਲਾਵਾ ਯਈਆ ਰਾਰੇ ਵਾਲੀ ਲਾਈਨ ਅਤੇ ਊੜੇ ਆੜੇ ਵਾਲੀ ਲਾਈਨ ਦੋਵੇਂ ਇਹਨਾਂ ਧੁਨੀਆਂ ਦੇ ਅਨੁਸਾਰ ਹੀ ਬੋਲੀਆਂ ਜਾਂਦੀਆਂ ਨੇ। ਅਖੀਰ ਤੇ ਇੱਕੋ ਗੱਲ, ਜਿਨ੍ਹਾਂ ਦਾ ਆਪਣਾ ਘਰ ਪੈਂਤੀ ਅੱਖਰਾਂ ਨਾਲ ਭਰਿਆ ਹੋਵੇ, ਉਹ ਛੱਬੀ ਅੱਖਰਾਂ ਵਾਲਿਆਂ ਘਰ ਕਦੀ ਮੰਗਣ ਨਹੀਂ ਜਾਂਦੇ।